ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news 028 Sach di Awaz। ਸੋ ਆਪਾਂ ਖੜੇ ਹਾਂ ਸੰਗਰੂਰ ਦੇ ਬੱਸ ਅੱਡੇ ਦੇ ਵਿੱਚ। ਤੁਸੀਂ ਪਿੱਛੇ ਦੇਖ ਰਹੇ ਹੋ ਬੱਸਾਂ ਖੜੀਆਂ ਨੇ। 2-3 ਦਿਨਾਂ ਤੱਕ ਇਹਨਾਂ ਦਾ ਮਤਲਬ ਜੋ PRTC ਦੇ ਮੁਲਾਜ਼ਮ ਹੈ ਜਾਂ ਕੋਈ ਹੋਰ ਇਦਾਂ ਜੋ ਟ੍ਰੇਡ ਯੂਨੀਅਨ ਹੈ, ਉਹਨਾਂ ਨੇ ਇੱਕ ਸੱਦਾ ਦਿੱਤਾ ਹੋਇਆ ਹੈ ਤੇ ਆਪਾਂ ਗੱਲਬਾਤ ਕਰਾਂਗੇ ਬਾਈ ਜੀ ਨਾਲ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਨਿਰਮਲ ਸਿੰਘ ਬਟੜਿਆਣਾ।
ਅੱਛਾ, ਕਿਸ ਅਹੁਦੇ ਤੇ ਕੰਮ ਕਰ ਰਹੇ ਹੋ ਤੁਸੀਂ ਜੀ?
ਮੈਂ ਕੁੱਲ ਹਿੰਦ ਕਿਸਾਨ ਸਭਾ ਸੂਬਾ ਕਮੇਟੀ ਮੈਂਬਰ, ਕੁੱਲ ਹਿੰਦ ਕਿਸਾਨ ਸਭਾ ਅਜੇ ਭਵਨ ਤੇ ਜ਼ਿਲ੍ਹੇ ਦੀ ਵੀ ਮਤਲਬ ਮੁੱਖ ਰੋਲ ਹੈ ਮੇਰੇ ਕੋਲੇ। ਤੇ ਅਸੀਂ ਇਹ ਜਿਹੜੀ ਨੌਜਵਾਨੀ ਹੜਤਾਲ ਹੈ, ਇਹਦਾ ਪੂਰਨ ਸਮਰਥਨ ਕਰਦੇ ਹਾਂ।
ਅੱਛਾ, ਮਾੜਾ ਜਿਹਾ ਦੱਸੋਗੇ ਜੀ ਅਸਲ ਦੇ ਵਿੱਚ ਮਸਲਾ ਕੀ ਹੈ, ਕਿਸ ਕਰਕੇ ਇਸ ਤਰ੍ਹਾਂ ਦਾ ਮਤਲਬ ਇੱਕ ਵੱਡਾ ਧਰਨਾ ਲਾਉਣਾ ਪਿਆ, ਕੀ ਕਾਰਨ ਰਿਹਾ, ਕਿਉਂ ਲਾਉਣਾ ਪਿਆ, ਦੱਸੋਗੇ ਥੋੜਾ ਜਿਹਾ?
ਜਦੋਂ ਬੜੇ ਲੰਮੇ ਸਮੇਂ ਤੋਂ ਕੇਂਦਰ ਦੀ ਸਰਕਾਰ ਨੇ ਟ੍ਰੇਡ ਯੂਨੀਅਨ ਦੇ ਨਾਲ ਕੋਈ ਵੀ ਮਿਲ ਕੇ ਮਸਲਾ ਹੱਲ ਨਹੀਂ ਕੀਤਾ ਤੇ ਸਗੋਂ ਉਹਨਾਂ ਦੀਆਂ ਉਜਰਤਾਂ, ਮਜ਼ਦੂਰਾਂ ਦੀਆਂ, ਕਿਰਤ ਕਰਨ ਵਾਲੇ ਲੋਕਾਂ ਦੀਆਂ ਤੇ ਮੁਲਾਜ਼ਮਾਂ ਦੇ ਮਸਲੇ ਤੇ ਮਜ਼ਦੂਰਾਂ ਦੇ ਮਸਲੇ ਬਿਲਕੁਲ ਹੱਲ ਨਹੀਂ ਕੀਤੇ। ਜਦੋਂ ਕੋਈ ਗੱਲ ਟੇਬਲ ਟਾਕ ਤੋਂ ਹੱਲ ਨਹੀਂ ਹੁੰਦੀ ਤਾਂ ਅਖੀਰ ਹੜਤਾਲ ਦਾ ਮਤਲਬ ਜਿਹੜਾ ਆਖਰੀ ਹਥਿਆਰ ਹੈ। ਸੋ ਜਥੇਬੰਦੀਆਂ ਨੇ ਇੱਕ ਲੰਮੇ ਸਮੇਂ ਤੋਂ ਮਤਲਬ ਇਹ ਹੜਤਾਲ ਦਾ ਨਾਅਰਾ ਦਿੱਤਾ, ਪਰ ਸਰਕਾਰ ਨੇ ਫਿਰ ਵੀ ਕੋਈ ਸਬਕ ਨਹੀਂ ਸਿੱਖਿਆ, ਉਹਨਾਂ ਨੂੰ ਬੁਲਾ ਕੇ ਕੋਈ ਮਸਲਾ ਹੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ SKM ਵੱਲੋਂ ਇਸ ਜਿਹੜਾ ਘੋਲ ਹੈ ਇਹਦੀ ਪੂਰਨ ਹਮਾਇਤ ਕਰਦੇ ਹਾਂ ਤੇ ਜਿਹੜਾ ਇਹਨਾਂ ਦੇ ਮਸਲੇ ਨੇ, ਮੰਗਾਂ ਨੇਗੀਆਂ, ਉਹ ਪੂਰਨ ਜਾਇਜ਼ ਨੇ। ਤੇ ਸਰਕਾਰ ਵੱਲੋਂ ਜਿਹੜੇ ਪਹਿਲਾਂ ਕਾਲੇ ਕਾਨੂੰਨ ਲਿਆਂਦੇ ਗਏ ਸੀਗੇ, ਉਹ ਪੂਰਨ ਤੌਰ ਤੇ ਰੱਦ ਨਹੀਂ ਕੀਤੇ ਗਏ, ਪਰ ਭਾਵੇਂ ਰੱਦ ਕੀਤੇ ਨੇ ਪਰ ਉਹਨਾਂ ਨੂੰ ਖਤਮ ਨਹੀਂ ਕੀਤਾ। ਤੇ ਇਸੇ ਤਰ੍ਹਾਂ ਜਿਹੜੇ ਹੁਣ ਨਵੇਂ-ਨਵੇਂ ਕਾਨੂੰਨ ਲਿਆਂਦੇ ਜਾਂਦੇ ਨੇਗੇ ਤੇ ਉਹ ਇਹਦਾ ਮਾਰ ਬਹੁਤ ਪੈਂਦੀ ਆ ਮਜ਼ਦੂਰਾਂ ਤੇ, ਕਿਰਤ ਕਰਨ ਵਾਲੇ ਲੋਕਾਂ ਤੇ। ਬਹੁਤ ਵੱਡੇ ਮਸਲੇ ਨੇ ਜਿਹੜੇ ਇੱਥੇ ਸਾਡੇ ਮਤਲਬ ਬੁਲਾਰਿਆਂ ਨੇ ਦੱਸਿਆ ਵੀ ਹੈ। ਸੋ ਅਸੀਂ ਇਸ ਸੰਘਰਸ਼ ਦੀ ਪੂਰੀ ਹਮਾਇਤ ਕਰਦੇ ਹਾਂ ਤੇ SKM ਦੇ ਜਿਹੜੇ ਮਸਲੇ ਨੇਗੇ, ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਕਾਲੇ ਕਾਨੂੰਨ ਵਾਪਸ ਲੈਣ ਵੇਲੇ, ਉਹ ਵੀ ਉਸੇ ਤਰ੍ਹਾਂ ਲਟਕ ਰਹੇ ਨੇ, ਕੋਈ ਵੀ ਮਸਲਾ ਹੱਲ ਨਹੀਂ ਕੀਤਾ। ਸੋ SKM ਵੱਲੋਂ ਵੀ ਇਸ ਸੰਘਰਸ਼ ਦੀ ਹਮਾਇਤ ਕੀਤੀ ਜਾਂਦੀ ਹੈ। ਸਾਡੀ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ ਅਜੇ ਭਵਨ, ਉਹ ਵੀ ਇਹਦੀ ਪੂਰੀ ਹਮਾਇਤ ਕਰਦੀ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ। ਆਪਣਾ ਕੀ ਨਾਮ ਹੈ ਜੀ?
ਜਗਦੀਸ਼ ਸਿੰਘ ਜੀ।
ਅੱਛਾ ਜਗਦੀਸ਼ ਸਿੰਘ ਜੀ, ਜਿਵੇਂ ਆਪਣੇ ਪ੍ਰਧਾਨ ਜੀ ਨੇ ਦੱਸਿਆ ਕਿ ਜੇ ਮੌਕੇ ਦੀ ਸਰਕਾਰ ਹੈ, ਸੈਂਟਰ ਸਰਕਾਰ ਲਾ ਲਓ, ਪੰਜਾਬ ਸਰਕਾਰ ਲਾ ਲਓ, ਉਹ ਕੁਛ ਧੱਕਾ ਕਰ ਰਹੀ ਹੈ। ਪਰ ਦੂਜੇ ਪਾਸੇ ਜੇ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ, ਨਵੀਆਂ ਨਵੀਆਂ ਸਕੀਮਾਂ ਲੈ ਕੇ ਆ ਰਿਹਾ। ਜਿਵੇਂ ਉਹਨਾਂ ਨੇ ਇੱਕ ਕੱਲ੍ਹ ਹੀ ਲਾਂਚ ਕੀਤਾ ਵੀ ਪਰ ਮਤਲਬ ਇਹ ਕਹ ਲਓ ਵੀ ਹਰ ਇੱਕ ਜੀ ਨੂੰ 10 ਲੱਖ ਦਾ ਜੋ ਇੱਕ ਕਾਰਡ ਦੀ ਸੁਵਿਧਾ ਦਿੱਤੀ ਜਾਊਗੀ। ਤੇ ਇੱਕ ਪਾਸੇ ਤੁਸੀਂ ਪੰਜਾਬ ਸਰਕਾਰ ਦੇ ਖਿਲਾਫ ਜਾਂ ਸੈਂਟਰ ਸਰਕਾਰ ਦੇ ਖਿਲਾਫ ਧਰਨੇ ਲਾ ਰਹੇ ਹੋ, ਦੂਸਰੇ ਉਹ ਕਹਿ ਰਹੇ ਨੇ ਵੀ ਅਸੀਂ ਜੋ ਪੰਜਾਬ ਦਾ ਹਰ ਇੱਕ ਨਾਗਰਿਕ ਆ ਉਸ ਨੂੰ ਚੰਗੀ ਸੁਵਿਧਾ ਦੇਣ ਦੇ ਵਚਨਬੱਧ ਹੈ, ਇਹਦੇ ਬਾਰੇ ਕੀ ਕਹੋਗੇ?
ਅਸੀਂ ਜੀ ਸਰਕਾਰ ਨੂੰ ਤਿੰਨ ਸਵਾ ਤਿੰਨ ਸਾਲ ਹੋ ਗਏ ਦੇਖਦੇ ਆ ਰਹੇ ਹਾਂ, ਪਰ ਸਰਕਾਰ ਦੇ ਸਾਨੂੰ ਜਿਹੜੇ ਇਹ ਨਾਅਰੇ ਜਾਂ ਸਾਨੂੰ ਮਤਲਬ ਭਰੋਸਾ ਦਿੰਦੀ ਆ ਰਹੀ ਹੈ ਸਰਕਾਰ, ਜਦੋਂ ਕੋਈ ਲਾਗੂ ਹੋਊਗਾ ਉਦੋਂ ਹੀ ਵਿਸ਼ਵਾਸ ਕਰਾਂਗੇ। ਪਿਛਲੇ ਸਮੇਂ ਦੌਰਾਨ ਕਿੰਨੇ ਹੀ ਮਸਲੇ ਨੇ, ਕਿੰਨੀਆਂ ਮੰਗਾਂ ਨੇ ਸਾਨੂੰ, ਮਤਲਬ ਭਾਵੇਂ ਕਿਸਾਨਾਂ ਦੀਆਂ ਮੰਗਾਂ ਹੋਣ, ਭਾਵੇਂ ਮਜ਼ਦੂਰਾਂ ਦੀਆਂ ਹੋਣ, ਸਾਨੂੰ ਤਰ੍ਹਾਂ ਤਰ੍ਹਾਂ ਦੇ ਉਹਨਾਂ ਨੇ ਵਾਅਦੇ ਕੀਤੇ, ਪਰ ਉਹ ਕੋਈ ਪੂਰਾ ਨਹੀਂ ਕੀਤਾ। ਇਹ ਪੂਰਾ ਹੋਏ ਦੀ ਪਤਾ ਲੱਗੇਗਾ ਵੀ ਕੀ ਦਿੰਦੇ ਨੇ ਕੀ ਨਾ।
ਬਹੁਤ ਬਹੁਤ ਧੰਨਵਾਦ ਜੀ।